ਸਤਨਾਮ ਸ੍ਰੀ ਵਾਹਿਗੁਰੂ ਜੀ ਗਾਣ ਕਿਆਨ ਕਸ ਕਰਮ ਨਾ ਜਾਣਾ ਸਵਰ ਨ ਜਾਣਾ ਤੇਰੀ ਸਭ ਤੇ ਵੱਡਾ ਸਤਗੁਰ ਨਾਨਕ ਜਿਨ ਕਲ ਰਾਖੀ ਮੇਰੀ ਦਰਸ਼ਨ ਪਿਆਸੀ ਦਿਨ ਰਾਤ ਜਤਬਾ ਵਾਣ ਗਨਨੀਤ ਖੋਲ ਕਟਕੁਰ ਮੇਲੀਆ ਨਾਨਕ ਹਰ ਸੰਗ ਮੀਤ ਅਨਤੋ ਬੇਲਾ ਜਿਤ ਦਰਸਨ ਕਰਨਾ ਹਾਵ ਲਿਹਾਰੀ ਸਤਗੁਰ ਚਰਨਾਂ ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ ਮਨ ਜੀਵੈ ਪ੍ਰਭ ਨਾਮ ਚ ਤੇਰੇ ਸਤਨਾਮ ਸ੍ਰੀ ਵਾਹਿਗੁਰੂ ਜੀ ਸੋਰਠ ਮਹੱਲਾ ਪੰਜਾਬ ਪਰਮੇਸ਼ਰ ਦਿੱਤਾ ਬਨਾਂ ਦੁਖ ਰੋ ਕਢੀਰਾ ਪੰਨਾ आनंद करहे नर नारी हर हर पग कृपा तारि परमेश्वर जित्ठा बन्नाद करू कडेरा पन्ना आनंद करहे नर नारी हर हर पग कृपा तारि संत सुखो वास थाई ਔਰ ਬ੍ਰਹਮ ਪੂਰਨ ਪਰਮੇਸ਼ਰ ਰਭ ਰਹੀ ਆ ਸਭਨੀ ਜਾਈ ਰਹਾਉ ਤੁੜ ਕੀ ਬਾਣਿ ਆਈ ਤਨ ਸਗਲੀ ਚਿੰਤਾ ਮਟਾਈ ਦਿਆਲ ਪਰਖ ਮਿਹਰਬਾਨਾ ਹਰ ਨਾਨਕ ਸੱਚ ਵਖਾਨਾ ਹਰ ਕੀ ਬਾਣੀ ਆਈ ਤੈਨ ਸਗਲੀ ਚਿੰਤਾ ਮਟਾਈ ਦਇਆਲ ਪੁਰਖ ਮਿਹਰਵਾਨ ਹਰ ਨਾਨਕ ਸੱਚਵਖਾਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ